ਸਤਿ ਸ੍ਰੀ ਅਕਾਲ ਦੋਸਤੋ, ਸਰਦੀ ਦਾ ਸੀਜ਼ਨ ਆ ਚੁੱਕਿਆ ਤੇ ਉਹਦੇ ਲਈ ਤੁਹਾਨੂੰ ਕਿਸ ਕਿਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਉਹ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਾਂਗੇ। ਤਾਂ ਉਮੀਦ ਕਰਦੇ ਹਾਂ ਵੀਡੀਓ ਤੁਸੀਂ ਜ਼ਰੂਰ ਸੁਣਿਆ ਜੇ, ਅਖਬਾਰ ਦੇ ਵਿੱਚੋਂ ਆਪਾਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਕਹਿੰਦੇ ਮੌਸਮ ਵਿੱਚ ਬਦਲਾਅ ਹੋਣ ਤੇ ਅਕਸਰ ਅਸੀਂ ਸਰਦੀ, ਜ਼ੁਕਾਮ, ਖੰਘ ਦੇ ਚੱਕਰ ਵਿੱਚ ਫਸ ਜਾਂਦੇ ਹਾਂ। ਨਾ ਚਾਹੁੰਦੇ ਹੋਏ ਵੀ ਸਰਦੀ ਖੰਘ ਦੀ ਦਵਾਈ ਖਾਣੀ ਪੈਂਦੀ ਹੈ। ਜ਼ੁਕਾਮ ਅਤੇ ਖੰਘ ਮੌਸਮ ਵਿੱਚ ਬਦਲਾਅ ਦੇ ਨਾਲ ਹੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਵਿਅਕਤੀ ਨੂੰ ਆਪਣਾ ਸ਼ਿਕਾਰ ਬਣਾਉਂਦੀਆਂ ਹਨ। ਇਹਨਾਂ ਵਿੱਚੋਂ ਜ਼ੁਕਾਮ ਅਤੇ ਖੰਘ ਸਭ ਤੋਂ ਆਮ ਅਤੇ ਸਧਾਰਨ ਜਿਹੀ ਬਿਮਾਰੀ ਹੈ ਸਮਝੀ ਜਾਣ ਵਾਲੀ। ਇਹ ਬਿਮਾਰੀ ਤੁਹਾਨੂੰ ਬਹੁਤ ਪਰੇਸ਼ਾਨ ਕਰ ਦਿੰਦੀ ਹੈ, ਕਿਉਂਕਿ ਜ਼ੁਕਾਮ ਹੋ ਜੇ ਜਾਂ ਕਈ ਵਾਰੀ ਖਾਂਸੀ ਆਉਣ ਲੱਗ ਜੇ ਜਾਂ ਬੁਖਾਰ ਹੋ ਜੇ ਤਾਂ ਕਾਫੀ ਪਰੇਸ਼ਾਨੀ ਆਉਂਦੀ ਹੈ ਸਰੀਰ ਨੂੰ। ਇਸ ਦੇ ਇਲਾਜ ਲਈ ਤੁਸੀਂ ਘਰੇਲੂ ਇਲਾਜ ਅਜਮਾ ਸਕਦੇ ਹੋ। ਇਹ ਸੌਖਿਆਂ ਹੀ ਉਪਲਬਧ ਹੁੰਦੇ ਹਨ ਅਤੇ ਇਹਨਾਂ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਅਤੇ ਜਿਹੜੇ ਚੀਜ਼ਾਂ ਆਪਾਂ ਵਰਤ ਸਕਦੇ ਹਾਂ ਉਹ ਆਪਣੇ ਆਮ ਹੀ ਰਸੋਈ ਘਰਾਂ ਦੇ ਵਿੱਚ ਹੁੰਦੀਆਂ ਅਤੇ ਅਲੱਗ-ਅਲੱਗ ਵੀਡੀਓ ਰਾਹੀਂ ਇਹ ਆਪਾਂ ਅੱਡ ਅੱਡ ਪਾਰਟ ਦੇ ਨਾਲ ਡੇਲੀ ਇੱਕ ਵੀਡੀਓ ਆਪਾਂ ਪਾਇਆ ਕਰਾਂਗੇ ਇਸ ਤਰ੍ਹਾਂ ਦੀ, ਅਤੇ ਜਿਹੜੀ ਕਿ ਸਰਦੀ ਦੇ ਵਿੱਚ ਖੰਘ, ਜ਼ੁਕਾਮ, ਬੁਖਾਰ ਤੋਂ ਆਪਾਂ ਨੂੰ ਰਾਹਤ ਮਿਲੇ ਅਤੇ ਹੋਵੇ ਨਾ। ਇਸ ਕਰਕੇ ਇਸ ਤੋਂ ਅਗਲੀ ਜਿਹੜੀ ਵੀਡੀਓ ਹੈ ਉਹ ਆਪਾਂ ਜ਼ਰੂਰ ਅੱਗੇ ਪਾਵਾਂਗੇ, ਜਿਵੇਂ ਹਲਦੀ ਦੇ ਫਾਇਦੇ, ਕਾਲੀ ਮਿਰਚ ਹੋ ਗਈ, ਸੁੰਢ ਹੋ ਗਈ, ਇਲਾਚੀ ਹੋ ਗਈ, ਨਿੰਬੂ, ਕਪੂਰ, ਇਸ ਤਰ੍ਹਾਂ ਅੱਡ ਅੱਡ ਆਪਾਂ ਵੀਡੀਓ ਪਾਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਉਣਗੀਆਂ ਅਤੇ ਇਸ ਤੋਂ ਅਗਲੀ ਜਿਹੜੀ ਵੀਡੀਓ ਹੈ ਉਸੇ ਦੇ ਉੱਤੇ ਹੀ ਆਊਗੀ। ਧੰਨਵਾਦ ਦੋਸਤੋ, ਜਿਉਂਦੇ ਰਹੋ।